ਸਮਾਜ ਸੇਵਾ ਦੇ ਕੰਮਾਂ ਵਿੱਚ ਆਪਣੀ ਪਹਿਚਾਣ ਬਣਾਉਣ ਵਾਲੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਯੂਥ ਵੋਆਇਸ ਫਾਊਂਡੇਸ਼ਨ ਅਤੇ ਅਲਫਾ ਗਲੋਬਲ ਇੰਟਰਪ੍ਰਾਈਜ਼ਸ ਦੇ ਸਹਿਯੋਗ ਨਾਲ ਐਸਐਨਜੇ ਚੈਰੀਟੇਬਲ ਟਰਸਟ ਸਰਕਾਰ ਦੁਆਰਾ ਪ੍ਰਮਾਣਿਤ ਕੰਪਿਊਟਰ ਸਿਖਲਾਈ ਖਾਸ ਤੌਰ ਤੇ ਲੜਕੀਆਂ ਜਾਂ ਔਰਤਾਂ ਲਈ ਹੀ ਤਿਆਰ ਕੀਤੀ ਗਈ ਹੈ। ਉਕਤ ਵਿਚਾਰਾਂ ਦਾ ਪ੍ਰਗਟਾਵਾ ਸੰਸਥਾ ਦੇ ਪ੍ਰਧਾਨ ਗਗਨਦੀਪ ਸਿੰਘ ਢੱਟ ਨੇ ਗੱਲਬਾਤ ਕਰਦਿਆਂ ਕੀਤਾ। ਉਨ੍ਹਾਂ ਕਿਹਾ ਕਿ 3 ਮਹੀਨੇ ਦੇ ਬੇਸਿਕ ਕੰਪਿਊਟਰ ਕੋਰਸ ਦੇ ਦੂਜੇ ਬੈਚ ਨੂੰ 51 ਲੜਕੀਆਂ ਨੇ ਸਫਲਤਾਪੂਰਵਕ ਪੂਰਾ ਕੀਤਾ ਹੈ। ਉਨ੍ਹਾਂ ਕਿਹਾ ਕਿ ਔਰਤਾਂ ਨੂੰ ਸਮਾਜ ਵਿੱਚ ਮਰਦਾਂ ਦੇ ਬਰਾਬਰ ਸਮਝਿਆ ਜਾਣਾ ਚਾਹੀਦਾ ਹੈ, ਤਾਂ ਜੋ ਉਹ ਆਪਣੇ ਲਈ ਕਮਾਈ ਦੇ ਸਮਰੱਥ ਹੋਣ। ਇਸ ਤੋਂ ਇਲਾਵਾ ਇਸ ਤਰ੍ਹਾਂ ਦੇ ਕੋਰਸ ਬਹੁਤ ਸਾਰੀਆਂ ਲੜਕੀਆਂ ਦੀ ਮਦਦ ਕਰਨਗੇ, ਜੋ ਵਿਦੇਸ਼ ਜਾਣ ਦੀਆਂ ਇੱਛਾ ਰੱਖਦੀਆਂ ਹਨ। ਉਨ੍ਹਾਂ ਕਿਹਾ ਕਿ ਇਹ ਕੋਰਸਸ ਉਨ੍ਹਾਂ ਨੂੰ ਪਾਰਟ ਟਾਈਮ ਨੌਕਰੀ ਵਜੋਂ ਵਿਦੇਸ਼ਾਂ ਵਿੱਚ ਚੰਗਾ ਪੈਸਾ ਕਮਾਉਣ ਵਿੱਚ ਮਦਦ ਕਰ ਸਕਦਾ ਹੈ, ਜੋ ਕਿ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਲਈ 1 ਘੰਟੇ ਦੀ ਲੋੜ ਹੈ। ਇਸ ਮੌਕੇ ਤੇ ਨੰਦ ਸੋਨੀ, ਅਲਕਾ ਸੁਹੋਕਾ, ਨਵੀ, ਜਸਕੀਰਤ ਆਦਿ ਹਾਜ਼ਰ ਸਨ।
ਇੱਕ ਸਾਡੇ ਇੱਥੇ ਕੰਪਿਊਟਰ ਕੋਰਸ ਦੀ ਸ਼ੁਰੂਆਤ ਕੀਤੀ ਸੀ ਆਪਾਂ ਅੱਜ ਤੋਂ 3 ਮਹੀਨੇ ਪਹਿਲਾਂ ਵਿਸ਼ ਸਕੀਮ ਦੇ ਨੀਚੇ, ਜਿਹੜੇ ਕੈਲਸੀ ਦੇ ਅੰਡਰ ਸੀ, ਸਾਡੀ ਯੂਥ ਵੋਇਸ ਫਾਊਂਡੇਸ਼ਨ ਨੇ ਅਲਫਾ ਗਲੋਬਲ ਨਾਲ ਰਲ ਕੇ। ਤੇ ਕੱਲ੍ਹ ਉਹ ਸਾਡੇ 3 ਮਹੀਨੇ ਪੂਰੇ ਹੋ ਗਏ ਸੀ ਤੇ ਬੱਚਿਆਂ ਦੇ ਕੰਪਿਊਟਰ ਕੋਰਸ ਪੂਰਾ ਹੋ ਗਿਆ ਤੇ 51 ਬੱਚਿਆਂ ਨੂੰ ਅਸੀਂ ਸਰਟੀਫਿਕੇਟਸ ਪ੍ਰੋਵਾਈਡ ਕਰਾਏ ਕੱਲ੍ਹ, ਜੋ ਗਵਰਨਮੈਂਟ ਦੇ ਸਰਟੀਫਿਕੇਟਸ ਨੇ। ਤੇ ਸਰਟੀਫਿਕੇਟ ਤੇ ਮੈਂ ਤੁਹਾਨੂੰ ਦੱਸ ਦੇਣਾ ਫਾਇਦੇ ਕੀ ਹੈਗੇ ਕਿ ਦੋ ਤਰ੍ਹਾਂ ਦੇ ਫਾਇਦੇ ਕਿ ਜੇ ਤਾਂ ਇੱਕ ਤਾਂ ਬੱਚਿਆਂ ਨੇ ਆਪਣੇ ਆਪ ਆਪਣਾ ਕੋਈ ਪ੍ਰੋਗਰਾਮ ਸ਼ੁਰੂ ਕਰਨਾ ਜਾਂ ਕੰਮ ਸ਼ੁਰੂ ਕਰਨਾ, ਪੈਰਾਂ 'ਚ ਖੜ੍ਹੇ ਹੋਣਾ, ਤੇ ਜੇ ਕੋਈ ਉਹਨਾਂ ਨੇ ਲੋਨ ਲੈਣਾ ਬੈਂਕਾਂ ਤੋਂ, ਖਾਸ ਕਰਕੇ ਸਰਕਾਰੀ ਬੈਂਕਾਂ ਤੋਂ, ਉਹਨਾਂ ਨੂੰ ਇੰਟਰਸਟ ਵੀ ਮਿਲੂਗਾ ਤੇ EMIs ਵੀ ਉਹਨਾਂ ਦੀ ਜਦੋਂ ਉਹਨਾਂ ਦੀ ਪ੍ਰੋਫਿਟ ਸ਼ੁਰੂ ਹੋਊਗਾ ਕੰਮ ਤੋਂ, ਉਦੋਂ ਸ਼ੁਰੂ ਹੋਣਗੀਆਂ। ਤੇ ਦੂਸਰਾ, ਜੇ ਬੱਚਿਆਂ ਨੇ ਬਾਹਰ ਜਾਣਾ ਤੇ ਤੁਹਾਨੂੰ ਪਤਾ ਕਿ ਕੈਨੇਡਾ ਜਾਣਾ ਲੋਕੀ 20-25 ਲੱਖ ਰੁਪਏ ਦੇ ਕੇ ਖਰਚ ਕੇ ਜਾਂਦੇ, ਪਰ ਮੇਰਾ ਮੰਨਣਾ ਹੈ ਕਿ ਸਕਿਲਡ ਕੋਰਸ ਕਰਕੇ ਜਾਓ ਤੇ ਇਹ ਜਿਹੜਾ ਕੋਰਸ ਹੈ ਸਕਿਲਡ ਕੋਰਸ ਦੇ ਅੰਡਰ ਹੈ ਤੇ ਬੱਚਾ ਉੱਥੇ ਜਾ ਕੇ ਫ੍ਰੀਲਾਂਸਰ ਆਪਣਾ ਕੋਈ ਵੀ ਜੌਬ ਕਰ ਸਕਦਾ ਤੇ ਆਪਣੀ ਆਮਦਨ ਕਮਾ ਸਕਦਾ। ਤੇ ਸਾਡੀ NGO ਇੱਦਾਂ ਹੀ ਅੱਗੇ ਕਾਫੀ ਖੇਤਰ 'ਚ ਕੰਮ ਕਰਦੀ ਰਹੇਗੀ, ਕਰਦੀ ਆਈ ਹੈ। ਤੇ ਸਿਰਫ ਸਾਨੂੰ ਤੁਹਾਡਾ ਲੋਕਾਂ ਦਾ ਸਹਿਯੋਗ ਚਾਹੀਦਾ ਤੇ ਸਾਡਾ ਸਾਥ ਦਿੰਦੇ ਰਹੋ, ਤਾਂ ਕਿ ਅਸੀਂ ਜਿਹੜੀ ਖਾਸ ਕਰਕੇ ਜਿਹੜੀ ਵੂਮਨ ਇੰਪਾਵਰਮੈਂਟ ਹੈ ਉਹਨੂੰ ਅਸੀਂ ਅੱਗੇ ਰੱਖ ਕੇ ਤੇ ਕੁੜੀਆਂ ਮੋਢੇ ਨਾਲ ਮੋਢਾ ਲਾ ਕੇ ਸੁਸਾਇਟੀ 'ਚ ਆਪਣਾ ਇੱਕ ਮੁਕਾਮ ਬਣਾ ਸਕਣ ਤੇ ਆਪਣਾ ਇੱਕ ਪੈਰਾਂ 'ਚ ਖੜ੍ਹੇ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।